ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ। ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ। ਜਿਹੜੀ ਇਹ ਨਾਕਾਬੰਦੀ ਕਰ ਰਹੇ ਆ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ। ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ RAJPURA ਦੇ ਵਿੱਚ ਮੇਰੇ ਨਾਲ ਪੀਸੀਆਰ ਇੰਚਾਰਜ ਕਮਲਜੀਤ ਸਿੰਘ ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ, ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ।
ਸਰ, ਇਹ ਅਭਿਆਨ ਅੱਗੇ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਸਰ, ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਰਹਿੰਦੇ ਨਜ਼ਰ ਆਉਂਦੇ ਆ।
ਹਾਂਜੀ, ਸਾਡੀ ਪੀਸੀਆਰ ਜਿਹੜੀ ਪੀਸੀਆਰ ਉਹ 24 ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ ਤਿੰਨ ਚਾਰ ਸ਼ੱਕੀ ਬੰਦੇ ਕਾਬੂ ਕੀਤੇ ਆ। ਇੱਕ ਦੋ ਬੰਦਿਆਂ ਦੇ ਜਿਹੜੇ ਸ਼ਰਾਬ ਪੀ ਕੇ ਚਲਾ ਰਹੇ ਆ, ਉਹਨਾਂ ਡਰੰਕ ਐਂਡ ਡਰਾਈਵ ਚਲਾਨ ਵੀ ਕੀਤਾ, ਮੁਲਾਹਜ਼ਾ ਵੀ ਕਰਾਇਆ ਤੇ 10 ਅਸੀਂ ਟ੍ਰੈਫਿਕ ਚਲਾਨ ਕੀਤੇ ਆ ਤੇ ਹਜੇ ਨਾਕਾ ਸਾਡਾ ਜਾਰੀ ਆ। ਅਸੀਂ ਕੋਸ਼ਿਸ਼ ਕਰਾਂਗੇ 20-25 ਚਲਾਨ ਕੀਤੇ ਜਾਣ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿ ਸੰਦੇਸ਼ ਦੇਣਾ ਚਾਹੋਗੇ?
ਬਸ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਹਨਾਂ ਇਹਨਾਂ ਪੁਆਇੰਟਾਂ ਤੇ ਇਹਨਾਂ ਇਹਨਾਂ ਮੁੱਦਿਆਂ ਤੇ ਵਰਕ ਕਰਨਾ ਚਾਹੀਦਾ, ਉਹ ਸਾਡੇ ਨਾਲ ਕੋਆਪਰੇਟ ਕਰਨ, ਸਾਨੂੰ ਦੱਸਣ, ਅਸੀਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਠੀਕ।
ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, ਆਰਸੀ, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ, ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ। ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ।
ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ। ਜਿਹੜੀ ਇਹ ਨਾਕਾਬੰਦੀ ਕਰ ਰਹੇ ਆ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ। ਮਾਨਯੋਗ SSP Patiala ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸਾਡੇ ਸ਼ਹਿਰ RAJPURA ਦੇ ਵਿੱਚ ਮੇਰੇ ਨਾਲ PCR incharge Kamaljit Singh ਤੇ ਟ੍ਰੈਫਿਕ ਇੰਚਾਰਜ ਗੁਰਬਚਨ ਤੇ ਬੱਸ ਸਟੈਂਡ ਤੋਂ ਇੰਚਾਰਜ ਨੇ ਬਲਵੀਰ ਸਿੰਘ ਤੇ ਨਿਸ਼ਾਨ ਸਿੰਘ ਕਸਤੂਰਬਾ ਇੰਚਾਰਜ, ਸਾਡੀ ਸਾਰੀ ਥਾਣਾ ਟੀਮ ਤੇ ਚੌਂਕੀਆਂ ਟੀਮ ਨੇ ਇਹ ਨਾਕਾਬੰਦੀ ਕੀਤੀ ਹੋਈ ਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੀ ਸ਼ਹਿਰ 'ਚ ਕੋਈ ਹੁੱਲੜਬਾਜ਼ੀ ਕਰ ਰਹੇ ਨੇ ਮੁੰਡੇ ਤੇ ਨੰਬਰ ਪਲੇਟ ਨਹੀਂ ਹੈਗੀ, RC, ਕੁਛ ਇੱਦਾਂ ਦੇ ਜਿਹੜੇ ਹੁੱਲੜਬਾਜ਼ ਨੇ ਉਹਨਾਂ ਤੇ ਨੱਥ ਪਾਉਣਾ ਸਾਡਾ ਕੰਮ ਆ ਜੀ।
ਸਰ, ਇਹ ਅਭਿਆਨ ਅਗਰ ਲਗਾਤਾਰ ਚਲਾਇਆ ਜਾਏਗਾ, ਅੱਜ ਲਈ ਚਲਾਇਆ ਗਿਆ?
ਇਹ ਅਸੀਂ ਸ਼ਹਿਰ ਦੇ ਅਲੱਗ-ਅਲੱਗ ਪੁਆਇੰਟਾਂ ਤੇ ਇਹ ਨਾਕਾਬੰਦੀ ਕਰਾਂਗੇ ਤੇ ਜਿਹੜੇ ਮੋਟਰਸਾਈਕਲ ਨੇ ਜਿੱਥੇ ਹੁੱਲੜਬਾਜ਼ੀ ਹੁੰਦੀ ਆ, ਅਸੀਂ ਉੱਥੇ ਨਾਕਾਬੰਦੀ ਕਰਕੇ ਇਹ ਹੁੱਲੜਬਾਜ਼ੀ ਨੂੰ ਰੋਕਾਂਗੇ ਤੇ ਮੋਟਰਸਾਈਕਲ ਇੰਪਾਊਂਡ ਕੀਤੇ ਜਾਣਗੇ। ਤੁਹਾਡੇ ਜਰੀਏ ਮੇਰੀ ਇਹ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਤੁਹਾਡੇ ਕੋਲ ਸਾਡੇ ਸਰਕਾਰੀ ਨੰਬਰ ਹੈਗੇ ਆ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਇੱਥੇ ਨਾਕਾ ਲੱਗਣਾ ਚਾਹੀਦਾ ਤੇ ਪਲੀਜ਼ ਸਾਨੂੰ ਮੈਸੇਜ ਕਰੋ ਤੇ ਅਸੀਂ ਉੱਥੇ ਨਾਕਾ ਲਾਵਾਂਗੇ। ਜਿੱਦਾਂ ਤੁਸੀਂ ਕਹੋਗੇ ਅਸੀਂ ਉੱਦਾਂ ਨਾਕਾਬੰਦੀ ਕਰਕੇ ਚੈਕਿੰਗ ਕਰਾਂਗੇ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਨਾਕਾਬੰਦੀ ਕਰਨੀ ਚਾਹੀਦੀ ਆ ਜੀ।
ਸਰ, ਮੇਨ ਬਾਜ਼ਾਰ 'ਚ ਵੀ ਸ਼ਾਮ ਦੇ ਸਮੇਂ ਕੁਝ ਸ਼ਰਾਰਤੀ ਅਨਸਰ ਜਿਹੜੇ ਹੈ ਘੁੰਮਦੇ ਨਜ਼ਰ ਆਉਂਦੇ ਆ।
ਹਾਂਜੀ, ਸਾਡੀ PCR ਜਿਹੜੀ PCR ਉਹ 24 ਘੰਟੇ ਲੱਗੀ ਹੋਈ ਆ, ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਸਪੈਸ਼ਲ ਜਿਹੜੀ ਇਹ ਨਾਕਾਬੰਦੀ ਕਰ ਰਹੇ ਹਾਂ ਤਾਂ ਕਿ ਸ਼ਹਿਰ ਦੇ ਵਿੱਚ ਜੇ ਕੋਈ ਜਿੱਦਾਂ ਸ਼ਾਮ ਨੂੰ ਕੋਈ ਸ਼ਾਪਿੰਗ ਕਰਨ ਲਈ ਨਿਕਲਦਾ, ਕੋਈ ਹੁੱਲੜਬਾਜ਼ ਨਾ ਨਿਕਲਣ, ਕੋਈ ਸਨੈਚਿੰਗ ਦੀ ਜਿਹੜੀ ਘਟਨਾਵਾਂ ਜੇ ਕੋਈ ਹੁੰਦੀ ਆ ਤਾਂ ਉਹਦੇ ਨੱਥ ਪਾਈ ਜਾ ਸਕੇ।
ਸਰ, ਹੁਣ ਨਾਕੇ ਦੌਰਾਨ ਕੋਈ ਸ਼ੱਕੀ ਵਿਅਕਤੀ ਕਾਬੂ ਕੀਤਾ ਸਰ?
ਨਾਕੇ ਦੌਰਾਨ ਅਸੀਂ 3-4 ਸ਼ੱਕੀ ਬੰਦੇ ਕਾਬੂ ਕੀਤੇ ਆ। ਇੱਕ ਦੋ ਬੰਦਿਆਂ ਦੇ ਜਿਹੜੇ ਸ਼ਰਾਬ ਪੀ ਕੇ ਚਲਾ ਰਹੇ ਆ, ਉਹਨਾਂ ਡਰੰਕ ਐਂਡ ਡਰਾਈਵ ਚਲਾਨ ਵੀ ਕੀਤਾ, ਮੁਲਾਜ਼ਾ ਵੀ ਕਰਾਇਆ ਤੇ 10 ਅਸੀਂ ਟ੍ਰੈਫਿਕ ਚਲਾਨ ਕੀਤੇ ਆ ਤੇ ਹਜੇ ਨਾਕਾ ਸਾਡਾ ਜਾਰੀ ਆ। ਅਸੀਂ ਕੋਸ਼ਿਸ਼ ਕਰਾਂਗੇ 20-25 ਚਲਾਨ ਕੀਤੇ ਜਾਣ।
ਸਰ, ਸ਼ਹਿਰ ਵਾਸੀਆਂ ਨੂੰ ਕੀ ਕਹਿ ਸੰਦੇਸ਼ ਦੇਣਾ ਚਾਹੋਗੇ?
ਬਸ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜਿਹੜੀ ਮੈਂ ਪਹਿਲਾਂ ਕੀਤੀ ਹੈ ਕਿ ਜੇ ਤੁਹਾਨੂੰ ਲੱਗਦਾ ਵੀ ਸਾਨੂੰ ਇਹਨਾਂ ਇਹਨਾਂ ਪੁਆਇੰਟਾਂ ਤੇ ਇਹਨਾਂ ਇਹਨਾਂ ਮੁੱਦਿਆਂ ਤੇ ਵਰਕ ਕਰਨਾ ਚਾਹੀਦਾ, ਉਹ ਸਾਡੇ ਨਾਲ ਕੋਆਪਰੇਟ ਕਰਨ, ਸਾਨੂੰ ਦੱਸਣ, ਅਸੀਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਠੀਕ।